ਪਾਰਟੀ ਨੇ ਕੰਮ ਕੀਤੇ ਆ ਸਰਦਾਰ ਭਗਵੰਤ ਮਾਨ ਜੀ ਨੇ।
ਦੇਖੋ, ਆਪਾਂ ਤਾਂ ਇਹਨੂੰ ਪਾਵਾਂਗੇ ਆਮ ਆਦਮੀ ਨੂੰ।
ਹਰਸਿਮਰਤ ਨੇ ਸਾਡੇ ਪਿੰਡ ਲਈ ਕੁਝ ਨਹੀਂ ਕੀਤਾ।
ਮੋਟਰਾਂ ਦੀ ਲਾਈਟ ਬਿਲਕੁਲ ਸਹੀ 24 ਘੰਟੇ ਆਉਂਦੀ।
ਨੌਕਰੀਆਂ 1 ਰੁਪਏ ਤੋਂ ਬਿਨਾਂ ਫਰੀ ਦਿੱਤੀਆਂ ਗਈਆਂ।
ਕੰਮ ਕਰਿਆ ਆਮ ਆਦਮੀ ਪਾਰਟੀ ਨੇ ਜੀ।
ਨੌਕਰੀਆਂ ਪੈਸੇ ਦਿੱਤੇ ਜਾਂਦੇ ਸੀ।
ਸਾਡੀਆਂ ਨਹਿਰਾਂ ਦੇ ਵਿੱਚ ਪਾਣੀ ਵਾਧੂ ਹੈ।
ਜਿਵੇਂ ਕਿ ਲਾਈਟ ਵਧੀਆ ਫਰੀ ਦਿੱਤੀ।
ਮਾਸਟਰ ਲੱਗ ਗਏ ਤੇ ਗੁੜੀਆ ਲੱਗ ਗਈ ਸਾਡੇ।
ਸਿਫਾਰਸ਼ ਬਿਨਾਂ ਪੈਸੇ ਤੋਂ ਜੋ ਰੁਜ਼ਗਾਰ ਲੋਕਾਂ ਨੂੰ ਮਿਲਿਆ।
ਪਹਿਲਾਂ ਤਾਂ ਰਿਸ਼ਵਤ ਚੱਲਦੀ ਸੀ।
ਪਿਛਲੇ 70 ਸਾਲਾਂ 'ਚੋਂ ਲੁੱਟਿਆ ਤੇ ਪੁੱਟਿਆ ਪਾਰਟੀਆਂ ਨੇ ਜੀ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਲੋਕਾਂ ਦੀ ਰਾਏ। ਮਾਨਸਾ ਦੇ ਪਿੰਡ ਡੇਲੂਆਣਾ ਪਹੁੰਚੇ ਹਾਂ ਤੇ ਚੋਣਾਂ ਸੰਬੰਧੀ ਕਰਾਂਗੇ ਵਿਚਾਰ ਚਰਚਾ ਵੀ ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ ਤੇ ਪੰਜਾਬ ਨੂੰ ਲੁੱਟਿਆ ਕਿਹਨੇ। ਸਾਰੀ ਗੱਲਬਾਤ ਕਰਾਂਗੇ। ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ, ਹਰ ਇੱਕ ਵਰਗ ਜਦੋਂ ਬੈਠਾ ਹੁੰਦਾ ਸੱਥਾਂ ਦੇ ਵਿੱਚ ਗੱਲ ਚੱਲਦੀ ਹੈ ਤਾਂ ਸਰਕਾਰਾਂ ਬਣ ਜਾਂਦੀਆਂ ਨੇ ਤੇ ਸਰਕਾਰਾਂ ਡਿੱਗ ਵੀ ਜਾਂਦੀਆਂ ਨੇ। ਹੁਣ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਬਲਕਰਨ।
ਬਲਕਰਨ ਜੀ, ਪਹਿਲਾ ਸਵਾਲ ਤਾਂ ਇਹੀ ਹੈ ਵੀ ਕਿਸੇ ਨੇ ਸਵਾਰਿਆ ਪੰਜਾਬ ਦਾ ਕੁਝ?
ਕੀ ਦੱਸੀਏ ਹੁਣ ਤੈਨੂੰ।
ਹਾਂਜੀ।
ਉਹ ਆਹ ਜਿਹੜੀ ਬਿਜਲੀ ਬੁਜਲੀ ਦਿੰਦਾ ਇਹ ਵਧੀਆ ਚੀਜ਼ ਹੈ।
ਕਿਹੜੀ ਪਾਰਟੀ?
ਆਮ ਆਦਮੀ।
ਆਮ ਆਦਮੀ ਵਧੀਆ?
ਹਾਂ।
ਅਕਾਲੀਆਂ ਦਾ ਕੰਮ ਨਹੀਂ ਵਧੀਆ ਲੱਗਿਆ?
ਅਕਾਲੀਆਂ ਦਾ ਵੀ ਵਧੀਆ ਸੀਗਾ। ਉਹਨਾਂ ਨੇ ਮੋਟਰਾਂ ਦਿੱਤੀਆਂ।
ਅੱਛਾ, ਤੇ ਕਾਂਗਰਸ?
ਕਾਂਗਰਸ ਨੇ ਤਾਂ ਕੁਝ ਨਹੀਂ ਕਰਿਆ।
ਕੁਝ ਨਹੀਂ ਕਰਿਆ। ਤੇ ਉਹ ਤਾਂ ਕਹਿੰਦੇ ਵੀ ਅਸੀਂ ਹੁਣ ਸਰਕਾਰ ਬਣਾਵਾਂਗੇ।
ਸਰਕਾਰ ਤਾਂ ਲੋਕਾਂ ਦਾ ਦੇਖਣ ਵੀ ਕਿੱਧਰ ਉਹ ਕਰਾਂਗੇ ਪਾਵਾਂਗੇ।
ਅੱਛਾ।
ਜਿਹੜੇ ਚੰਗਾ ਉਹ ਕਰਿਆ ਉਸੇ ਨੂੰ ਪਾਉਣ ਦਾ ਹੱਕ ਬਣਦਾ।
ਅੱਛਾ, ਆਮ ਆਦਮੀ ਨੇ ਕੀ ਕੁਝ ਕਰਤਾ?
ਆਮ ਆਦਮੀ ਨੇ ਆਹ ਵਧੀਆ ਲਾਈਟਾਂ ਲੂਟਾਂ ਦਾ ਤੇ ਹੋਰ ਵਧੀਆ ਕੰਮ ਕਰਿਆ।
ਆਉਂਦਾ ਬਿਜਲੀ ਦਾ ਬਿੱਲ?
ਨਾ, ਬਿੱਲ ਨਹੀਂ ਆਇਆ।
ਅੱਛਾ।
ਨਾ।
ਫ੍ਰੀ ਹੋ ਗਿਆ?
ਹਾਂ।
ਵੀ ਸਹੂਲਤਾਂ ਹੋਈ ਹੈ, ਬਦਲਾਅ ਦਾ ਫਾਇਦਾ ਹੋ ਗਿਆ?
ਹਾਂ, ਫਾਇਦਾ ਤਾਂ ਹੈਗਾ।
ਅੱਛਾ, ਇਸ ਵਾਰ ਫਿਰ ਕੀ ਲੱਗਦਾ ਹੈ?
ਦੇਖੋ, ਆਪਾਂ ਤਾਂ ਇਹਨੂੰ ਪਾਵਾਂਗੇ ਆਮ ਆਦਮੀ ਨੂੰ।
ਖੁੱਡੀਆਂ ਨੂੰ?
ਹਾਂ।
ਅੱਛਾ, ਖੁੱਡੀਆਂ ਦਾ ਮਾਹੌਲ ਹੈਗਾ ਇੱਥੇ ਪਿੰਡ 'ਚ?
ਹਾਂ, ਹੈਗਾ।
ਅੱਛਾ, ਤੇ ਬਾਈ ਜੀ ਕੀ ਨਾਮ ਹੈ?
ਬਾਈ ਜਸਵਿੰਦਰ ਸਿੰਘ।
ਜਸਵਿੰਦਰ ਜੀ, ਕੀ ਲੱਗਦਾ ਫਿਰ ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ?
ਬਾਈ ਐਤਕੀ ਤਾਂ ਕੁਝ ਵੀ ਨਹੀਂ, ਲੋਕ ਮੂਵ ਨੇ ਸਾਰੇ।
ਹਾਂ।
ਕੁਝ ਵੀ ਦੱਸ ਨਹੀਂ ਰਹੇ ਲੋਕ।
ਅੱਛਾ, ਸਾਇਲੈਂਟ ਨੇ।
ਸਾਇਲੈਂਟ ਨੇ।
ਅੱਛਾ, ਇਹ ਕਹਿ ਸਕਦੇ ਆ ਵੀ ਇੰਨੇ ਵਾਰ ਐਮਪੀ ਐਮਐਲਏ ਬਣਾਏ, ਕਿਸੇ ਨੇ ਕੰਮ ਕੀਤਾ ਕੁਝ?
ਬਾਈ ਜੀ ਹਰਸਿਮਰਤ ਕੌਰ, ਅਸੀਂ ਆਪ ਖੁਦ ਵੋਟਾਂ ਪਾਈਆਂ, ਕੱਖ ਨਹੀਂ ਕੀਤਾ ਸਾਡੇ ਪਿੰਡ 'ਚ। ਹਰੇਕ ਪਿੰਡ ਨੂੰ ਟੈਂਕੀ ਦੀ, ਸਾਡੇ ਪਿੰਡ ਦੀ ਪੰਚਾਇਤ ਭਜਾਈ।
ਅੱਛਾ।
ਹੁਣ ਲਿਖਿਆ ਉਹਦੇ ਤੇ ਆਪਣੇ ਪੋਸਟਰ ਤੇ ਜਾਂ ਹੋਰ ਤੇ ਤੁਹਾਡੀ ਨਿਵਾਣੀ। ਕਾਹਦੀ ਨਿਵਾਣੀ ਆ? ਸਾਡੇ ਪਿੰਡ ਦੀ ਪੰਚਾਇਤ ਭਜਾਈ ਪਿਛਲੀ।
ਅੱਛਾ।
ਹਾਂ, ਪਿੰਡ ਚੋਂ।
ਅੱਛਾ।
ਹੀਰੇ ਲੈ ਗਏ।
ਅੱਛਾ।
ਟੈਂਕੀ ਹਰੇਕ ਪਿੰਡ 'ਚ, ਸਾਡੇ ਪਿੰਡ ਟੈਂਕੀ ਵੀ ਨਹੀਂ ਦਿੱਤੀ।
ਟੈਂਕੀ ਵੀ ਨਹੀਂ ਦਿੱਤੀ?
ਹਾਂ।
ਅੱਛਾ, ਜੇ ਆਪਾਂ ਕਾਂਗਰਸ ਦੇ ਕੰਮਾਂ ਦੀ ਗੱਲ ਕਰੀਏ ਤਾਂ?
ਵੀ ਦੇਖੋ, ਪਾਰਟੀਆਂ ਉਹ ਅਲੱਗ ਹੈਗਾ, ਪੁਰਾਣੀਆਂ ਪਾਰਟੀਆਂ ਦੋਨੇ ਹਨਾ, ਉਹਨਾਂ ਨੇ ਜੋ ਜੋ ਵੀ ਕੰਮ ਕੀਤੇ ਆਪਦੇ ਹਿਸਾਬ ਨਾਲ, ਉਹ ਮਤਲਬ ਲੋਕ ਬੈਟਰ ਵੀ ਮੰਨ ਰਹੇ ਆ ਨਾ, ਉਹ ਅਲੱਗ ਹੈ। ਪਰ ਹਰਸਿਮਰਤ ਨੇ ਸਾਡੇ ਪਿੰਡ ਲਈ ਕੁਝ ਨਹੀਂ ਕੀਤਾ। ਐਤਕੀ ਮੈਂ ਖੁਦ ਸਰਪੰਚ ਸੀ ਮੌਜੂਦਾ, ਹਰਸਿਮਰਤ ਨੇ ਦੁੱਲੂਵਾਲ ਦੇ ਵਿੱਚ 32 ਲੱਖ ਰੁਪਇਆ ਦਿੱਤਾ।
ਠੀਕ ਹੈ।
ਸਾਡੇ ਪਿੰਡ 1 ਰੁਪਿਆ ਨਹੀਂ ਦਿੱਤਾ।
1 ਰੁਪਿਆ ਨਹੀਂ।
ਵੋਟ ਦੀ ਕੀ ਹੱਕਦਾਰ ਹੈ?
ਅੱਛਾ, ਜੇ ਆਪਾਂ ਗੱਲ ਕਰਦੇ ਆਂ ਵੀ ਮੌਜੂਦਾ ਸਰਕਾਰ ਦੀ ਕੋਈ ਸਹੂਲਤ ਲੱਗਦੀ ਹੈ ਪਿੰਡਾਂ ਦੇ ਵਿੱਚ ਕੋਈ ਹੈਗਾ?
ਦੇਖੋ ਵੀ ਮੌਜੂਦਾ ਸਰਕਾਰ ਦੇ ਵਿੱਚ ਜਿਵੇਂ ਹੁਣ ਨੌਕਰੀਆਂ 1 ਰੁਪਏ ਤੋਂ ਬਿਨਾਂ ਫਰੀ ਦਿੱਤੀਆਂ ਗਈਆਂ, ਲੋਕ ਬੋਲਦੇ ਆ ਖੁਦ।
ਅੱਛਾ।
ਤੇ ਮੰਨ ਲਓ ਹੁਣ ਜਿਵੇਂ ਜ਼ਿਮੀਂਦਾਰ ਬੋਲਦੇ ਆ, ਉਹਨਾਂ ਨੂੰ ਮੰਨ ਲਓ ਬਿਜਲੀ ਫਰੀ ਦਿੱਤੀ ਗਈ ਹੈ।
ਠੀਕ ਹੈ।
ਪਹਿਲਾਂ ਕਿਵੇਂ ਚੱਲਦੀਆਂ ਨੌਕਰੀਆਂ ਫਿਰ?
ਕਿਵੇਂ ਪਹਿਲਾਂ ਨੌਕਰੀਆਂ ਪੈਸੇ ਲੈਤੇ ਜਾਂਦੇ ਸੀ ਬਈ, ਪੈਸੇ ਲੈਤੇ ਜਾਂਦੇ, ਫਰੋਤੀ ਲੈਤੇ ਜਾਂਦੇ ਸੀ।
ਹੈਂ? ਅੱਛਾ।
ਬਦਲੀਆਂ ਦੇ ਪੈਸੇ ਲੈਤੇ ਜਾਂਦੇ ਸੀ, ਬਦਲੀਆਂ ਦੇ।
ਅੱਛਾ, ਤੇ ਫਿਰ ਲੱਗਦਾ ਵੀ ਬਦਲਾਅ ਰਾਸ ਆਇਆ ਕਿਤੇ ਲੋਕਾਂ ਨੂੰ?
ਵਿੱਚ ਬਈ ਮੰਨ ਲਓ ਜਿਵੇਂ ਜ਼ਿਮੀਂਦਾਰ ਪੱਖ ਆ ਜਾਂ ਹੋਰ ਆ, ਉਹ ਤਾਂ ਕਹਿੰਦੇ ਸਾਨੂੰ ਰਾਸ ਆਇਆ ਹੈ।
ਹੂੰ
ਮੰਨ ਲਓ ਜਿਵੇਂ ਆਮ ਪਿੰਡ ਤੋਂ ਅਸੀਂ ਕਿਤੋਂ ਵੀ ਪਤਾ ਕਰਦੇ ਹਾਂ, ਉੱਥੇ ਕਹਿੰਦੇ ਰਾਸ ਆਇਆ ਹੈ।
ਹੂੰ ਵੀ ਮਾਹੌਲ ਆਮ ਆਦਮੀ ਦਾ।
ਹਾਂ, ਨਹੀਂ ਵੇਖੋ ਮਾਹੌਲ ਹਜੇ ਤੁਹਾਨੂੰ ਦੱਸਿਆ ਮੂਵ ਹੈ ਕੁਛ ਤੇ ਹਜੇ ਮੈਂ ਮੇਰੇ ਪਿੰਡ ਦੀ ਕਹਾਂ ਕੋਈ ਕੁਛ ਨਹੀਂ ਦੱਸ ਰਿਹਾ, ਕਿਉਂਕਿ ਹਰੇਕ ਆਪਦੇ ਆਪਦੇ ਘਰੇ ਬੈਠੇ ਆ ਜਾਂ ਕੁਛ ਵੀ ਹੈ, ਉਹ ਕੁਛ ਨਹੀਂ ਦੱਸ ਰਹੇ।
ਹਾਂ। ਹੂੰ ਠੀਕ ਹੈ। ਹੂੰ ਸਮਝ ਗਿਆ। ਭਾਜਪਾ ਦਾ ਹੈਗਾ ਕੁਛ?
ਭਾਜਪਾ ਬਿਲਕੁਲ ਜ਼ੀਰੋ, ਪੰਜਾਬ ਦੇ ਵਿੱਚ ਕੁਛ ਵੀ ਨਹੀਂ।
ਅੱਛਾ। ਅੱਛਾ ਬਾਬਾ ਜੀ, ਕੀ ਨਾਮ ਹੈ?
ਸ਼ਿੰਦਰਪਾਲ ਸਿੰਘ ਹੈ ਜੀ।
ਸ਼ਿੰਦਰਪਾਲ ਜੀ, ਕਿਹਦੇ ਕੰਮ ਵਧੀਆ ਲੱਗੇ ਫਿਰ?
ਕੰਮ ਤਾਂ ਛੋਟੇ ਭਾਈ ਗੱਲ ਆਇਆ ਵੀ ਕੰਮ ਤਾਂ ਅੱਡੋ ਅੱਡੀ ਸਰਕਾਰਾਂ ਨੇ ਆਪਦੇ ਆਪਦੇ ਟਾਈਮ ਤੇ ਕਰਨੇ ਹੁੰਦੇ ਨੇ।
ਹੂੰ ਅੱਛਾ।
ਜੇ ਕਿਸੇ ਸਰਕਾਰ ਨੇ ਸਾਨੂੰ ਮੋਟਰਾਂ ਦਿੱਤੀਆਂ, ਉਹ ਕੋਈ ਸਾਨ ਨਹੀਂ, ਸਾਡੇ ਤੇ ਕੋਈ ਸਾਨ ਨਹੀਂ।
ਠੀਕ ਹੈ।
ਜਾਂ ਹੁਣ ਭਗਵੰਤ ਮਾਨ ਹੁਣ ਲਾਈਟ ਫਰੀ ਦੇ ਰਿਹਾ, ਉਹ ਕੋਈ ਸਾਡੇ ਸਾਨ ਨਹੀਂ।
ਬਿਲਕੁਲ, ਲੋਕਾਂ ਦਾ ਪੈਸਾ ਹੈ। ਹੂੰ
ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਪਹਿਲਾਂ ਅਕਾਲੀਆਂ ਨੂੰ ਵੋਟਾਂ ਪਾਈਆਂ, ਠੀਕ ਹੈ।
ਠੀਕ ਹੈ।
ਉਹ ਵੀ ਮੈਂ ਜ਼ਿਮੀਂਦਾਰ ਹਾਂ, ਵੀ ਸਾਡੇ ਜ਼ਿਮੀਂਦਾਰਾਂ ਦੇ ਤਿੰਨ ਚਾਰ ਕੰਮ ਹੁੰਦੇ ਨੇ, ਉਹ ਕੰਮ ਸਾਡੇ ਆਹ ਸਰਕਾਰ ਵਧੀਆ ਕਰ ਰਹੀ ਹੈ।
ਹੂੰ ਠੀਕ ਹੈ। ਹੂੰ
ਪਹਿਲੇ ਨੰਬਰ 'ਤੇ ਸਾਡੇ ਦੇਖ ਮੋਟਰਾਂ ਦੀ ਲਾਈਟ ਬਿਲਕੁਲ ਸਹੀ 24 ਘੰਟਿਆਂ ਵਾਂਗੂ ਹੀ ਚੱਲਦੀ ਹੈ, ਠੀਕ ਹੈ।
ਹੂੰ ਓਕੇ।
ਅਤੇ ਉਹਨਾਂ ਵੇਲੇ ਕਹੇ ਦੇ ਕੋਲਾ ਮੁੱਕ ਗਿਆ, ਇਹਨੇ ਕਿਤੇ ਕੋਲਾ ਨਹੀਂ ਮੁੱਕਿਆ ਗਿਆ ਕਿ ਫਿਰ ਸਾਡੇ ਘਰ ਦਾ ਬਿੱਲ ਨਹੀਂ ਆਇਆ ਕੋਈ।
ਹੂੰ ਅੱਛਾ।
ਆਹ ਸਿਆਲ 'ਚ ਹੁਣ ਜਮਾਂ ਨਹੀਂ ਆਇਆ, ਹੁਣ ਗਰਮੀ 'ਚ ਇੱਕ ਅੱਧਾ ਬਿੱਲ ਆ ਸਕਦਾ, ਠੀਕ ਹੈ।
ਅੱਛਾ।
ਦੂਜੇ ਨੰਬਰ 'ਤੇ ਸਾਨੂੰ ਚਾਹੀਦਾ ਦਾ ਪਾਣੀ, ਸਾਡੀਆਂ ਨਹਿਰਾਂ ਦੇ ਵਿੱਚ ਪਾਣੀ ਵਾਧੂ ਹੈ, ਇਸ ਟਾਈਮ ਪੂਰਾ ਫੁੱਲ ਪਾਣੀ ਆਉਂਦਾ, ਫੁੱਲ ਟਾਈਮ ਆਉਂਦਾ।
ਹੂੰ ਅੱਛਾ। ਅੱਛਾ, ਤੁਸੀਂ
ਤੀਜੀ ਸਾਨੂੰ ਹੁੰਦੀ ਹੈ ਜ਼ਿਮੀਂਦਾਰ ਨੂੰ ਵੀ ਸਾਡੀ ਫਸਲ ਵਿਕ ਜੇ, ਸਹੀ ਟਾਈਮ 'ਤੇ ਪੈਸੇ ਮਿਲ ਜਾਣ।
ਮਿਲ ਗਏ।
ਸਾਡੇ ਚੌਥੇ ਦਿਨ ਪੈਸੇ ਮੇਰੇ ਜਿੱਦੇ ਕਣਕ ਜੁਗ ਗਈ, ਚੌਥੇ ਦਿਨ ਮੈਨੂੰ ਮੈਸੇਜ ਆ ਗਿਆ ਪੈਸੇ ਦਾ।
ਅੱਛਾ, ਮਿਲ ਗਏ।
ਹਾਂ, ਪੈਸੇ ਚੌਥੇ ਦਿਨ ਆ ਗਏ, ਲਿਆਵਾਂ ਨਾਲ ਮੇਰੇ ਚੌਥੇ ਦਿਨ ਬੈਂਕ 'ਚ ਪੈਸੇ ਆ ਗਏ।
ਅੱਛਾ, ਪਹਿਲਾਂ ਕੀ ਹੁੰਦਾ ਸੀਗਾ?
ਪਹਿਲਾਂ ਦੇਖ ਮੰਡੀਆਂ ਦੇ ਵਿੱਚ ਅਸੀਂ ਖੱਜਲ ਖੁਆਰ ਹੋਏ, ਲਾਈਟ ਸਾਨੂੰ 8 ਘੰਟੇ ਲਿਖੀ ਹੁੰਦੀ ਹਰੇਕ ਦੋਨਾਂ ਸਰਕਾਰਾਂ ਨੇ, ਕੋਈ ਵੀ ਸੀ ਪਿਛਲੀ 8 ਘੰਟਿਆਂ 'ਚੋਂ 6 ਘੰਟੇ ਲਾਈਟ ਦਿੰਦੇ, ਉਹ ਵੀ ਤਿੰਨ ਵਾਰਾਂ 'ਚ 2 ਘੰਟੇ ਕੱਟ ਤੇ ਕਿ ਲਾਈਟ ਬਾਗੀ, ਕੋਲਾ ਨਹੀਂ, ਫਲਾਨਾ ਨਹੀਂ।
ਹੂੰ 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 ਹੂੰ
ਹੁਣ ਜਦੋਂ ਆਉਂਦੀ ਹੈ ਉਹ ਤਾਂ ਲਗਾਤਾਰ ਹੀ 8-10 ਘੰਟੇ ਆਉਂਦੀ ਹੈ, ਅਤੇ ਨਹੀਂ ਆਉਂਦੀ ਤਾਂ ਜਦੋਂ ਨਹੀਂ ਆਉਂਦੀ ਤਾਂ ਉਦੋਂ ਨਹੀਂ ਆਉਂਦੀ।
ਅੱਛਾ। ਅੱਛਾ, ਜਿਹੜੇ ਮਤਲਬ ਜੇ ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਗੱਲਾਂ ਜਿਵੇਂ ਪੰਜਾਬ ਕਹਿੰਦੇ ਲੁੱਟ ਲਿਆ ਭਗਵੰਤ ਮਾਨ ਨੇ, ਪਿੱਛੇ ਪੰਜਾਬ ਬਚਾਓ ਰੈਲੀ ਵੀ ਕੱਢੀ ਸੀ ਸੁਖਬੀਰ ਬਾਦਲ ਨੇ, ਕਿਵੇਂ ਦੇਖਦੇ ਹੋ ਫਿਰ?
ਲੁੱਟਣ ਵਾਲਾ ਦੇਖ ਯਾਰ ਵੱਡੇ ਭਾਈ, ਇਹ ਇਹਨਾਂ ਦੀਆਂ ਹੁੰਦੀਆਂ ਵੱਡੇ ਪੱਧਰ ਦੀਆਂ ਗੱਲਾਂ।
ਹੂੰ
ਜਿਹੜਾ ਸਾਡੇ ਪਿੰਡਾਂ ਦੇ ਵਿੱਚ ਸਾਨੂੰ ਤਾਂ ਕੋਈ ਲੁੱਟ ਵਾਲਾ ਕੰਮ ਨਹੀਂ ਲੱਗਦਾ।
ਹੂੰ
ਕਿਉਂ ਇਹ ਕਹਿੰਦੇ ਨੇ ਪੈਸੇ ਚੜ੍ਹਾ ਤੇ, ਪੈਸੇ ਤਾਂ ਉਹਨਾਂ ਨੇ ਵੀ ਚੜ੍ਹਾਇਆ ਸਿਰ।
ਹੂੰ
ਜਿਹੇ ਜਿਹੇ ਪੈਸੇ ਚੜ੍ਹਾਉਂਦਾ, ਨਾਲ ਕੰਮ ਵੀ ਕਰਦਾ, ਨੌਕਰੀਆਂ ਵੀ ਦਿੱਤੀਆਂ, ਬਿਜਲੀ ਵੀ ਆਉਂਦੀ ਆ, ਕਿਤੋਂ ਤਾਂ ਲਾਈਟ ਮੱਚਦੀ ਹੋਈ ਹੈ ਨਾ, ਕਿਤੋਂ ਤਾਂ ਪੈਸਾ ਆਉਂਦਾ ਹੀ ਹੈ ਨਾ।
ਹਾਂ, ਕਹਿੰਦੇ ਬੁੜੀਆਂ ਨੂੰ 1000 ਤਾਂ ਦਿੱਤਾ ਨਹੀਂ।
1000 ਰੁਪਈਆ ਵੱਡੇ ਭਾਈ ਹੁਣ ਇੱਕੇ ਦਿਨ ਇੰਨੇ ਖਰਚ, ਹੁਣ ਮੈਂ ਕਬੀਲਦਾਰ ਹਾਂ ਘਰ ਦਾ, ਮੈਂ ਸਾਰੇ ਜਵਾਕਾਂ ਨੂੰ ਇੱਕ ਮਿੰਟ 'ਚ ਕਿਵੇਂ ਖੁਸ਼ ਕਰ ਦੂੰ, ਇੱਕ ਦਿਨ 'ਚ ਕਿਵੇਂ ਖੁਸ਼ ਕਰ, ਆਹ ਪਿੰਡ ਦਾ ਸਰਪੰਚ ਆ ਜੇ ਸਾਰੇ ਪਿੰਡ ਨੂੰ ਕਿਵੇਂ ਖੁਸ਼ ਕਰ ਦੂੰ।
ਬਿਲਕੁਲ ਬਿਲਕੁਲ।
ਠੀਕ ਹੈ, ਉਹਨੂੰ ਦੇਖੋ ਹਜੇ ਟਾਈਮ ਦਿਓ, 2 ਸਾਲ ਹੀ ਹੋਇਆ, ਕੰਮ ਬਹੁਤ ਹੋਏ।
ਹੂੰ
2 ਸਾਲਾਂ ਤੋਂ ਬਾਅਦ ਜੇ ਨਹੀਂ ਕਰਦਾ ਫਿਰ ਕੋਈ ਸੋਚਿਆ ਜਾਂਦਾ।
ਇੱਥੇ ਉਮੀਦਵਾਰ ਗੁਰਮੀਤ ਖੁੱਡੀਆਂ ਮਿਲੇ ਹੋ?
ਹਾਂ, ਮਿਲੇ ਤਾਂ ਆਏ ਸੀ ਇੱਕ ਦਿਨ, ਮੈਂ ਦੇਖਿਆ ਸੀ ਉੱਧਰ, ਆਪਣੀ ਊਂ ਗੱਲਬਾਤ ਕੋਈ ਨਹੀਂ ਉਹਦੇ ਨਾਲ ਹੋਈ, ਨਾ ਹੀ ਅਸੀਂ ਕੋਈ ਐਡੇ ਪਾਰਟੀ ਦੇ ਬੰਦੇ, ਉਹ ਬੰਦਾ ਵਧੀਆ ਸ਼ਰੀਫ ਬੰਦਾ, ਚੰਗਾ ਬੰਦਾ।
ਕਿਵੇਂ ਦਾ ਬੰਦਾ? ਕਿਵੇਂ ਦਾ ਬੰਦਾ? ਹੂੰ ਅੱਛਾ।
ਕਿਉਂ ਉਹਨੇ ਅੱਜ ਤੱਕ ਕਿਸੇ ਪਾਰਟੀ ਦੇ ਵਿੱਚ ਜਾਂ ਆਪਾਂ ਪਹਿਲਾਂ ਰਿਹਾ, ਉਹ ਦੂਜਿਆਂ 'ਚ ਕਾਂਗਰਸ 'ਚ ਵੀ ਰਿਹਾ, ਉਹ ਅਕਾਲੀਆਂ 'ਚ ਵੀ ਰਹੇ ਨੇ, ਮੈਨੂੰ ਪਤਾ ਉਹਦੇ ਵੱਡੇ, ਅਤੇ ਉਹ ਬੰਦਾ ਇਮਾਨਦਾਰ ਆ, ਸੁਣਦੇ ਵੀ ਇਮਾਨਦਾਰ ਆ, ਹੈ ਵੀ ਇਮਾਨਦਾਰ ਭਾਈ।
ਹੂੰ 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 ਠੀਕ ਹੈ। ਬਾਈ ਜੀ, ਕੀ ਨਾਮ ਹੈ?
ਵਕੀਲ ਸਿੰਘ ਜੀ।
ਵਕੀਲ ਸਿੰਘ ਜੀ, ਕੀ ਲੱਗਦਾ ਫਿਰ?
ਬਈ ਜੀ ਵਧੀਆ ਕੰਮ ਕਰਿਆ ਆਮ ਆਦਮੀ ਪਾਰਟੀ ਨੇ ਜੀ, ਜਿਵੇਂ ਕਿ ਲਾਈਟ ਵਧੀਆ ਫਰੀ ਦਿੱਤੀ।
ਹੂੰ ਹੂੰ ਹੂੰ
ਇਹੀ ਕੰਮ ਵਧੀਆ ਕਰਿਆ, ਹੋਰ ਪਾਰਟੀ ਨੇ ਕੋਈ ਕੰਮ ਨਹੀਂ ਕਰਿਆ। ਵਧੀਆ।
ਹੋਰ ਅਕਾਲੀ ਦਲ ਨੇ ਕੰਮ ਨਹੀਂ ਕੀਤਾ?
ਨਾ, ਉਹਨੇ ਤਾਂ ਕੋਈ ਕੰਮ ਨਹੀਂ ਕੀਤਾ ਵੀਰ ਜੀ।
ਕਾਂਗਰਸ?
ਹਾਂ, ਕਾਂਗਰਸ ਨੇ ਵੀ ਕੋਈ ਕੰਮ ਨਹੀਂ ਦੇਖਿਆ। ਪਹਿਲਾਂ ਉਹ ਚੱਲੀ ਜਾਂਦੀਆਂ ਰਿਸ਼ਵਤਾਂ ਚੱਲੀਆਂ, ਹੁਣ ਰਿਸ਼ਵਤਾਂ ਘਟੀਆਂ ਵੀ ਨੇ। ਵਧੀਆ ਕੰਮ ਰੁਜ਼ਗਾਰ ਜੀ।
ਮੁਫਤ ਚਾਹੀਦਾ ਕਿ ਰੁਜ਼ਗਾਰ? ਹੈ ਜੀ ਜੀ।
ਬਲਕੌਰ ਸਿੰਘ।
ਬਲਕੌਰ ਜੀ, ਮੁਫਤ ਚਾਹੀਦਾ ਕਿ ਰੁਜ਼ਗਾਰ?
ਇੰਨਾ ਦਾ ਆਪਾਂ ਨੂੰ ਜਾਣਕਾਰੀ।
ਹੈ ਜੀ, ਨੌਕਰੀਆਂ ਚਾਹੀਦੀਆਂ ਕਿ ਮੁਫਤ ਸਹੂਲਤਾਂ ਚਾਹੀਦੀਆਂ?
ਮੁਫਤ ਸਹੂਲਤਾਂ ਨਾ, ਨੌਕਰੀਆਂ ਚਾਹੀਦੀਆਂ ਸੀ। ਗਰੀਬ ਬੰਦਾ ਬੱਚੇ ਕੋਈ ਪੜ੍ਹਾ ਕੇ ਕੋਈ ਉਹ ਨਹੀਂ ਕਰ ਸਕਦਾ, ਉਹਨੂੰ ਨੌਕਰੀ ਮਿਲਣੀ ਚਾਹੀਦੀ ਹੈਗੀ।
ਅੱਛਾ। ਹੂੰ। ਅੱਛਾ, ਕਿਹੜੀ ਪਾਰਟੀ ਦਾ ਮਾਹੌਲ ਵੱਧਦਾ ਫਿਰ?
ਤੇ ਮਾਹੌਲ ਆਪਾਂ ਤਾਂ ਆਮ ਵਾਲਿਆਂ ਨੂੰ ਪਾਵਾਂਗੇ ਬਈ ਵੋਟ, ਹੋਰ ਕੋਈ ਵਧੀਆ ਕੰਮ ਕਰੀ ਜਾਂਦੇ ਨੇ।
ਕਿਉਂ, ਕੀ ਕਰਤਾ ਉਹਨਾਂ
ਚੱਲ ਆਪਣੇ ਸਾਡੇ ਬੱਚੇ ਲੱਗ ਗਏ ਦੋ ਤਿੰਨ, ਆਪਦੇ ਮਾਸਟਰ ਲੱਗ ਗਏ ਤੇ ਗੁੜੀਆ ਲੱਗ ਗਈ ਸਾਡੇ, ਤੇ ਵਧੀਆ ਕਾਰੋਬਾਰ ਹੈ ਲੱਗੇ, ਬਿਨਾਂ ਪੈਸੇ ਤੇ ਕਿਸੇ ਦੀ ਰਿਸ਼ਵਤ ਨਹੀਂ ਦਿੱਤੀ।
ਲਾਗੇ? ਅੱਛਾ ਅੱਛਾ। ਬਿਨਾਂ ਪੈਸਿਆਂ ਤੋਂ? ਪਹਿਲਾਂ ਕੀ ਚੱਲਦਾ ਸੀ?
ਪਹਿਲਾਂ ਤਾਂ ਰਿਸ਼ਵਤ ਚੱਲਦੀ ਸੀ, ਕੋਈ ਉਹ ਨਹੀਂ ਕਰਦੇ ਸੀਗੇ, ਬਸ ਪੈਸੇ।
ਹੂੰ।
ਸੁਣ ਲਓ ਜੀ, ਮੈਂ ਮਾੜਾ ਜਿਹਾ ਇੱਧਰ ਕਰ ਲਓ।
ਅੱਛਾ, ਹਾਂਜੀ, ਬਾਬਾ ਜੀ ਬੋਲਣਗੇ, ਇੱਕ ਮਿੰਟ।
ਮੇਰੀ ਗੁੜੀਆ ਸਰਕਾਰੀ ਮਹਿਕਮੇ 'ਚ ਮੁਲਾਜ਼ਮ ਹੈ।
ਹਾਂਜੀ।
ਆਹ ਵੋਟਾਂ ਪੈਣ ਤੋਂ ਪਹਿਲਾਂ ਅਸੀਂ ਉਹਨਾਂ ਮਤਲਬ ਉਹਦੀ ਬਦਲੀ ਵਾਸਤੇ ਭੀਖੀ ਤੋਂ ਜੋਗੇ ਬਦਲੀ ਕਰਾਉਣੀ ਸੀ।
ਹੂੰ। ਠੀਕ ਹੈ।
4-5 ਗੇੜੇ ਅਸੀਂ ਡਾਇਰੈਕਟਰ ਕੋਲੇ ਮਾਰਿਆ, ਅਸੀਂ ਬੰਦੇ ਤੋਂ ਵੀ ਕਹਾਇਆ, 70,000 ਰੁਪਇਆ ਲਵਾਂ, ਕਹਿੰਦੇ ਪੰਜੀ ਨਹੀਂ ਅਸੀਂ ਘੱਟ ਲੈਂਦੇ।
ਅੱਛਾ, ਪਹਿਲਾਂ ਦੀ ਗੱਲ ਹੈ।
ਪਹਿਲਾਂ ਦੀ ਅਸੀਂ, ਮੈਂ ਗੁੜੀਆ ਨੂੰ ਕਿਹਾ ਚੁੱਪ ਕਰ ਜਾ, 2 ਮਹੀਨਿਆਂ ਨੂੰ ਸਰਕਾਰ ਬਦਲ ਜੂ, ਫਿਰ ਦੇਖਾਂਗੇ।
ਹੂੰ ਹੂੰ
ਹੁਣ ਸਰਕਾਰ ਬਦਲ ਗਈ ਆ, ਵਿਜੇ ਸਿੰਗਲਾ ਤੋਂ ਅਸੀਂ ਫੋਨ ਕਰਾਇਆ। ਤੁਹਾਨੂੰ ਮੈਂ ਇਹਦੀ ਵੀ ਨਹੀਂ ਸੌਖੀ ਹੁੰਦੀ, ਮੈਨੂੰ ਮੈਂ ਗੱਲ ਦੱਸ ਦੇਣਾ।
ਹੂੰ ਹੂੰ
ਇਹ ਤੋਂ ਫੋਨ ਕਰਾਇਆ, ਉਹਨਾਂ ਨੇ ਫੋਨ ਕਰਕੇ ਉੱਥੇ ਧਰਤਾ, ਅਰਜੀ 'ਤੇ ਸਾਈਨ ਕਰਾ ਕੇ ਫੇਰ ਵੀ ਨਹੀਂ ਕਰੀ।
ਹੂੰ
ਅਖੀਰ ਫੇਰ ਵਿਜੇ ਸਿੰਗਲੇ ਨੂੰ ਅਸੀਂ ਉਲਾਂਭਾ ਦਿੱਤਾ ਵੀ ਆਹ ਗੱਲ ਹੈ।
ਹੂੰ
ਉਹਨੇ ਫੇਰ ਕਿਹਾ ਉੱਥੇ ਜਾ ਕੇ ਆਹ ਨੰਬਰ ਲੈ ਜਾ ਮੇਰਾ, ਉੱਥੇ ਜਾ ਕੇ ਗੱਲ ਕਰਾਈ।
ਹੂੰ ਹੂੰ।
ਬਾਹਰ ਗਏ, ਜਦੋਂ ਡਾਇਰੈਕਟਰ ਕੋਲ ਅਸੀਂ ਗਏ, ਫੋਨ ਕਰਾਇਆ ਸਿੰਗਲੇ ਨੂੰ, ਇਹ ਕਹਿੰਦਾ ਮੇਰੀ ਗੱਲ ਕਰਾ ਦਿਓ ਹੁਣ। ਉੱਥੇ ਕਰਾਈ, ਉਹਨੇ 2 ਮਿੰਟਾਂ 'ਚ ਹੀ ਝਰੀਟ ਮਾਰ ਕੇ ਹਫ਼ਤੇ ਬਾਅਦ ਬਦਲੀ ਹੋ ਕੇ ਘਰੇ ਆ ਗਏ।
ਹੱਲ ਕਰ ਬਿਨਾਂ ਪੈਸਿਆਂ ਤੋਂ?
ਬਿਨਾਂ ਪੈਸੇ, ਕੋਈ ਪੈਸਾ ਨਹੀਂ। ਗੇੜੇ ਜ਼ਰੂਰ ਦੋ ਮਰ ਗਏ। ਪਹਿਲਾਂ ਫੋਨ ਮਰਵਾ ਰਿਹਾ ਇਹਨਾਂ ਨੇ, ਪਹਿਲਾਂ ਫੋਨ ਕਰਿਆ, ਫੋਨ 'ਤੇ ਨਹੀਂ ਹੋਈ ਅਤੇ ਪੈਸਾ ਨਹੀਂ ਮੰਗਿਆ ਕੋਈ।
ਅੱਛਾ, ਗੇੜੇ ਵੱਜੇ। ਪਹਿਲਾਂ ਗੇੜੇ ਵੀ ਵੱਜੇ, ਪੈਸੇ ਵੀ ਮੰਗੇ। ਹੂੰ ਹੂੰ।
ਫਿਰ ਅਰਜੀ ਦੇ ਕੇ ਆਏ, ਉਹ 'ਤੇ ਵੀ ਨਹੀਂ, ਉਹਨੇ ਫੜ ਕੇ ਰੱਖ ਲਈ, ਵਧੀਆ ਬੁਲਾਏ, ਵਧੀਆ ਫੜ ਕੇ।
ਠੀਕ ਹੈ।
ਅਖੀਰ ਅਸੀਂ ਇਹਨਾਂ ਨੂੰ ਕਿਹਾ ਵੀ ਐਂ ਨਹੀਂ ਹੁੰਦੀ ਤੁਸੀਂ। ਇਹਨੇ ਕਿਹਾ ਵੀ ਮੇਰੀ ਗੱਲ ਕਰਾ ਦਿਓ ਉੱਥੇ।
ਅੱਛਾ
ਉਹਨੇ ਗੱਲ ਕਰੀ, ਡਾਇਰੈਕਟਰ ਨੇ ਸਾਨੂੰ ਅਰਜੀ ਫੜ ਕੇ ਦਿੱਤੀ ਆ, 7ਵੇਂ ਦਿਨ ਸਾਡੇ ਆਰਡਰ ਹੋ ਗਏ।
ਅੱਛਾ।
ਹਾਂ, ਪਹਿਲਾਂ ਹੀ।
ਬਾਈ ਜੀ, ਕੀ ਨਾਮ ਹੈ?
ਡਾਕਟਰ ਸਤਪਾਲ ਸਿੰਘ ਜੀ।
ਕੀ ਲੱਗਦਾ ਫਿਰ ਮਾਹੌਲ?
ਬਹੁਤ ਵਧੀਆ ਮਾਹੌਲ ਹੈ ਜੀ।
ਕਿਹੜੀ ਪਾਰਟੀ ਨੇ ਕੰਮ ਕੀਤੇ ਫਿਰ?
ਆਮ ਪਾਰਟੀ ਦੇ ਕੰਮਾਂ ਤੇ ਅਸੀਂ ਖੁਸ਼ ਹਾਂ। 2.25 ਸਾਲਾਂ ਵਿੱਚ ਜੋ ਕੰਮ ਹੋਇਆ ਪਾਰਟੀ ਵੱਲੋਂ ਜੀ, ਅਸੀਂ ਇਹਦੇ ਕੰਮਾਂ ਤੋਂ ਬਿਲਕੁਲ ਬਹੁਤ ਖੁਸ਼ ਹਾਂਗੇ ਜੀ।
ਹੂੰ ਹੂੰ
ਪਿਛਲੇ 70 ਸਾਲਾਂ 'ਚ ਲੁੱਟਿਆ ਤੇ ਕੁੱਟਿਆ ਪਾਰਟੀਆਂ ਨੇ ਜੀ, ਉਹਨਾਂ ਤੋਂ ਅਸੀਂ ਬਹੁਤ ਦੁਖੀ ਸੀਗੇ।
ਹੂੰ ਹੂੰ
ਇਸ 2.25 ਸਾਲਾਂ ਦੇ ਵਿੱਚ ਬਿਨਾਂ ਰਿਸ਼ਵਤ, ਬਿਨਾਂ ਸਿਫਾਰਸ਼, ਬਿਨਾਂ ਪੈਸੇ ਤੋਂ ਜੋ ਰੁਜ਼ਗਾਰ ਲੋਕਾਂ ਨੂੰ ਮਿਲ ਰਿਹਾ, ਨੌਕਰੀ ਮਿਲੀ ਆ, ਇਹ ਤੋਂ ਉੱਪਰ ਦੀ ਕੋਈ ਚੀਜ਼ ਨਹੀਂ ਦੇਖੋ ਜੀ।
ਹੂੰ ਹੂੰ।
ਠੀਕ ਹੈ ਜੀ।
ਗੁਰਮੀਤ ਖੁੱਡੀਆਂ ਨੂੰ ਜਾਣਦੇ ਹੋ?
ਹਾਂਜੀ, ਚੰਗੀ ਤਰ੍ਹਾਂ ਜਾਣਦੇ ਜੀ। ਬਹੁਤ ਵਧੀਆ ਜੀ, ਇਮਾਨਦਾਰ, ਮਿਹਨਤੀ ਲੋਕ ਬੰਦਾ, ਠੀਕ ਹੈ ਜੀ।
ਕਿਵੇਂ ਦਾ ਬੰਦਾ? ਹੂੰ ਹੂੰ
ਪਾਰਟੀ ਬਾਜੀ ਉੱਪਰ ਉੱਠ ਕੇ ਜੀ, ਪਹਿਲਾਂ ਵੀ ਰਾਜਨੀਤੀ 'ਚ ਆਉਂਦਾ ਰਿਹਾ ਬੰਦਾ ਜੀ, ਉਹਨਾਂ ਦਾ ਪਰਿਵਾਰ ਜੀ, ਹਰ ਪੱਖੋਂ ਬੰਦਾ ਪੜ੍ਹਿਆ ਲਿਖਿਆ, ਚੰਗਾ ਇਮਾਨਦਾਰ ਨੇਤਾ ਜੀ।
ਹੂੰ ਅੱਛਾ ਬਾਈ ਜੀ, ਕੀ ਨਾਮ ਹੈ?
ਪ੍ਰੀਤਮ ਸਿੰਘ ਹੈ ਜੀ।
ਕੀ ਲੱਗਦਾ ਫਿਰ?
ਆਮ ਆਦਮੀ ਪਾਰਟੀ ਦੀ ਸਥਿਤੀ ਚੰਗੀ ਹੈ ਜੀ।
ਹੂੰ
ਬਾਕੀ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ, ਸਰਦਾਰ ਭਗਵੰਤ ਮਾਨ ਜੀ ਨੇ ਕੰਮ ਕੀਤੇ ਨੇ, ਜਿਵੇਂ ਕਿ ਸੜਕ ਸੁਰੱਖਿਆ ਫੋਰਸ ਬਣਾਈ ਹੈ ਜੀ। ਮੈਂ ਖੁਦ ਬਾਹਰ ਅੰਦਰ ਡਰਾਈਵਿੰਗ 'ਤੇ ਜਾਂਦਾ ਰਹਿੰਦਾ ਅਤੇ ਦੇਖਿਆ ਵੀ ਕਾਫੀ ਜਗ੍ਹਾ 'ਤੇ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਨਾਲ ਦੀ ਨਾਲ ਸੜਕ ਸੁਰੱਖਿਆ ਫੋਰਸ ਆਉਂਦੀ ਹੈ ਅਤੇ ਲੋਕਾਂ ਨੂੰ ਟਰੀਟਮੈਂਟ ਦਿੰਦੀ ਹੈ ਜੀ। ਤਾਂ ਕਹਿੰਦੇ ਹੁੰਦੇ ਵੀ ਕੰਮਾਂ ਨਾਲੋਂ ਪਹਿਲਾਂ ਜਾਨ ਜ਼ਰੂਰੀ ਹੈ, ਤਾਂ ਜੇ ਕਿਸੇ ਦੀ ਰੋਜ਼ 10-15 ਬੰਦਿਆਂ ਦੀ ਪੰਜਾਬ 'ਚ ਜਾਨ ਬਚ ਰਹੀ ਹੈ ਤਾਂ ਉਹ ਬਹੁਤ ਵੱਡੀ ਗੱਲ ਹੈ। ਕਈ ਘਰਾਂ 'ਚ ਸੱਥਰ ਵਿਛਣ ਕੰਨੀਓ ਨਹੀਂ ਵਿਛ ਰਹੇ ਕਿਉਂਕਿ ਮੁੱਢਲੀ ਸਹੂਲਤ ਮਿਲ ਜਾਂਦੀ ਆ।
ਹੂੰ
ਉਹ ਬਹੁਤ ਵਧੀਆ ਮੈਨੂੰ ਕੰਮ ਲੱਗਿਆ ਭਗਵੰਤ ਮਾਨ ਦਾ।
ਅੱਛਾ, ਇੱਧਰਲੇ ਪਿੰਡਾਂ 'ਚ ਫਿਰ ਖੁੱਡੀਆਂ ਦਾ ਕੀ ਮਾਹੌਲ ਹੈ?
ਚੰਗਾ ਮਾਹੌਲ ਹੈ ਜੀ ਖੁੱਡੀਆਂ ਦਾ, ਵਧੀਆ ਇਨਸਾਨ ਨੇ, ਇਮਾਨਦਾਰ ਨੇ, ਨੇਕ ਨੇ ਅਤੇ ਪਹਿਲਾਂ ਉਹਨਾਂ ਦਾ ਆਪਦਾ ਰਾਜਨੀਤਿਕ ਸਫ਼ਰ ਉਹਨਾਂ ਦੇ ਬਜ਼ੁਰਗਾਂ ਦਾ ਚੰਗਾ, ਇਮਾਨਦਾਰ ਰਹੇ ਨੇ ਹਮੇਸ਼ਾ।
ਹੂੰ ਹੂੰ ਤਾਂ ਪਿੰਡ ਡੇਲੂਆਣੇ ਦੇ ਲੋਕਾਂ ਦੀ ਰਾਏ ਕੀਤੀ ਆ ਤੁਹਾਡੇ ਸਾਹਮਣੇ ਸਾਂਝੀ। ਆਪਣੀ ਰਾਏ ਕਰਿਓ ਕਮੈਂਟ ਹੈ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।